ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਾਰੇ ਗੁਰਮੁਖ ਮਾਈ ਭਾਈ ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਸੁਭਾਗ ਸਮਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਸੱਚਖੰਡ ਦਰਬਾਰ ਸਾਹਿਬ ਦੀਆਂ ਹਾਜ਼ਰੀਆਂ ਭਰਨ ਦਾ ਭਾਗ ਪ੍ਰਾਪਤ ਹੋਈ ਹੈ। ਸਤਿਗੁਰਾਂ ਦੇ ਪਾਵਨ ਪਵਿੱਤਰ ਅੱਜ ਦੇ ਹੁਕਮਨਾਮੇ ਸਰਵਣ ਕੀਤੇ ਹੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਸੋਢੀ ਪਾਤਸ਼ਾਹ ਬੈਰਾੜੀ ਰਾਗ ਦੇ ਵਿੱਚ ਅੱਜ ਦਾ ਜੋ ਪਾਵਨ ਪਵਿੱਤਰ ਹੁਕਮ ਬਖਸ਼ਿਸ਼ ਕੀਤਾ ਹੈ, ਆਓ ਸਾਰੇ ਇਸ ਸੀਮਤ ਸਮੇਂ ਦੇ ਵਿੱਚ ਆਪਾਂ ਆਪੋ ਆਪਣੀਆਂ ਮਨਬਿਰਤੀਆਂ ਨੂੰ ਇਕਾਗਰ ਬਣਾ ਕੇ ਪੂਰਾ ਪੂਰਾ ਲਾਹਾ ਲਈਏ। ਰਸਨਾ ਦੀ ਸਫਲਤਾ ਵਾਸਤੇ ਇੱਕ ਵਾਰੀ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ, ਰਾਗ ਬੈਰਾੜੀ ਹੈ, ਮਹੱਲਾ ਚੌਥਾ, ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਹ ਅੰਮ੍ਰਿਤ ਵਚਨ ਨੇ, ਜਿਨ੍ਹਾਂ ਦੇ ਵਿੱਚ ਪਾਤਸ਼ਾਹ ਮਹਾਰਾਜ ਨੇ ਤਤ ਰਸ ਕੇਂਦਰੀ ਭਾਵ ਰੱਖੇ ਹੈ। ਰਹਾਉ ਵਾਲੀਆਂ ਪੰਕਤੀਆਂ ਵਿੱਚ ਪਾਤਸ਼ਾਹ ਨੇ ਇਹ ਸ਼ਬਦ ਦਾ ਕੇਂਦਰੀ ਭਾਵ ਰੱਖਿਆ, ਜਪ ਮਨ RAM ਨਾਮ ਨਿਸਤਾਰਾ। ਏ ਮੇਰੇ ਮਨ, ਪਰਮਾਤਮਾ ਦਾ ਨਾਮ ਜਪਿਆ ਕਰ। ਇਹ ਨਾਮ ਨਿਸਤਾਰਾ, ਨਿਸਤਾਰਿਤ ਭਾਵ ਹੈ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਕਰ ਦਿੰਦਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਸੋ ਉਤਰੇ ਪਾਰ, ਇਹ ਸੰਸਾਰ ਸਮੁੰਦਰ ਤੋਂ ਪਾਰ ਲਾ ਦਿੰਦਾ। ਮੰਨੋ ਵੀ ਇੱਕ ਬੇੜਾ ਹੈ, ਇਸ ਬੇੜੇ ਤੇ ਸਵਾਰ ਹੋ ਕੇ ਵਾਹਿਗੁਰੂ ਨਾਮ ਜਹਾਜ਼ ਹੈ, ਜਹਾਜ਼ ਹੈ, ਬੇੜਾ ਹੈ, ਇਹ ਤੇ ਸਵਾਰ ਹੋ ਕੇ ਇਹ ਸੰਸਾਰ ਸਮੁੰਦਰ ਤੋਂ ਸਹਿਜੇ ਹੀ ਤਰ ਜਾਵੇਗਾ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਇਹੀ ਸਾਨੂੰ ਮੱਤ ਦੇ ਰਹੇ ਨੇ, ਐ ਮੇਰੇ ਮਨਾ, ਉਸ ਵਾਹਿਗੁਰੂ ਦਾ ਨਾਮ ਜਪਿਆ ਕਰ, ਜਿਸ ਦਾ ਨਾਮ ਜਪ ਕੇ ਤੂੰ ਇਹ ਸੰਸਾਰ ਸਮੁੰਦਰ ਤੋਂ, ਇਸ ਭਵਜਲ ਤੋਂ ਪਾਰ ਹੋ ਜਾਵੇਂਗਾ। ਕੋਟ ਕੋਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਕੋਟ ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਅਨੇਕਾਂ ਜੂਨਾਂ ਦੇ ਕੀਤੇ ਸਾਰੇ ਪਾਪ ਨਾਸ ਕਰਨ ਦਿੰਦਾ ਹੈ। ਕੋਟ ਕੋਟੰਤਰ ਕੇ ਪਾਪ ਸਭ ਖੋਵੈ। ਕਰੋੜਾਂ ਜਨਮਾਂ ਦੇ ਪਾਪ ਕੱਟਣ ਵਾਸਤੇ ਸਮਰੱਥ ਹੈ। ਵਿਘਨ ਬਨਾਸਨ ਸਭ ਦੁੱਖ ਨਾਸਨ, ਵਿਘਨਾਂ ਦਾ ਨਾਸ ਕਰਨ ਵਾਲਾ, ਦੁੱਖਾਂ ਦਾ ਨਾਸ ਕਰਨ ਵਾਲਾ ਸਤਿਗੁਰ ਨਾਮ ਦ੍ਰਿੜਾਇਆ। ਸਤਿਗੁਰੂ ਨੇ ਨਾਮ ਦੀ ਦਾਤ ਦਿੱਤੀ। ਉਹ ਨਾਮ ਕਰੋੜਾਂ ਪਾਪਾਂ ਨੂੰ ਕੱਟਣ ਵਾਲਾ, ਕਰੋੜਾਂ ਵਿਘਨਾਂ ਨੂੰ ਕੱਟਣ ਵਾਲਾ, ਦੁੱਖਾਂ ਨੂੰ ਕੱਟਣ ਵਾਲਾ ਸਤਿਗੁਰਾਂ ਦੇ ਪਾਸ ਮਿਲਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ। ਦੇਖੋ ਨਾਮ ਦੀ ਮਹਿਮਾ ਕਰਦੇ ਨੇ, ਭਾਈ ਨਾਮ ਜਪਿਆ ਕਰ, ਤੇਰਾ ਜੀਵਨ ਸਫਲਾ ਹੋ ਜਾਵੇਗਾ, ਜਨਮਾਂ ਜਨਮਾਂਤਰਾਂ ਦੇ ਕੋਟੰਤਰ ਪਾਪ ਕੱਟੇ ਜਾਣਗੇ ਤੇ ਭਵਜਲ ਪਾਰ ਉਤਾਰਾ। ਤੇ ਸਿਮਰਨ ਕਰਨ ਵਾਲੇ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ, ਇਸ ਭਵਜਲ ਤੋਂ ਪਾਰ ਹੋ ਜਾਂਦੇ ਨੇ, ਡੁੱਬਦੇ ਨਹੀਂ। ਹੁਣ ਜਿਨ੍ਹਾਂ ਨੂੰ ਸਮਝ ਪੈ ਗਈ, ਜਿਨ੍ਹਾਂ ਨੂੰ ਸੋਝੀ ਆ ਗਈ, ਗੁਰੂ ਨੇ ਕਿਰਪਾ ਕਰ ਦਿੱਤੀ, ਸਮਝ ਬਖਸ਼ ਦਿੱਤੀ, ਫਿਰ ਉਹ ਵਾਰ-ਵਾਰ ਮਿੰਨਤਾਂ ਤਰਲੇ ਕਰਦੇ ਨੇ, ਸਤਿਗੁਰੂ ਅਸੀਂ ਡੁੱਬਣਾ ਨਹੀਂ ਚਾਹੁੰਦੇ, ਅਸੀਂ ਇਸ ਭਵਜਲ ਦੇ ਵਿੱਚ, ਇਸ ਸਮੁੰਦਰ ਦੇ ਵਿੱਚ ਡੁੱਬਣਾ ਨਹੀਂ ਚਾਹੁੰਦੇ, ਮਹਾਰਾਜ ਕਿਰਪਾ ਕਰ ਸਾਨੂੰ ਪਾਰ ਉਤਾਰਾ, ਸਾਨੂੰ ਪਾਰ ਲਾ ਦੇ, ਸਾਡਾ ਵੀ ਬੇੜਾ ਬੰਨੇ ਲਾ ਦੇ। ਵਾਰ-ਵਾਰ ਮਿੰਨਤਾਂ ਤਰਲੇ ਕਰਦੇ ਨੇ। ਹੁਣ ਗੁਰੂ ਦੇ ਚਰਨਾਂ ਵਿੱਚ ਕਰ ਮਿੰਨਤ, ਕਰ ਜੋਦੜੀ, ਮਿੰਨਤ ਕਰ ਲੈ, ਜੋਦੜੀਆਂ ਕਰ, ਬੇਨਤੀਆਂ ਕਰ। ਗੁਰੂ ਸਮਰੱਥ ਹੈ, ਗੁਰੂ ਜੀਵਾਂ ਦੇ ਭਲੇ ਵਾਸਤੇ ਇੱਕ ਬੇੜਾ ਬਣਾ ਦਿੱਤਾ ਹੈ। ਇਸ ਬੇੜੇ ਦੇ ਵਿੱਚ ਕੋਈ ਵੀ ਸਵਾਰ ਹੋ ਜਾਵੇ, ਸਤਿਗੁਰਾਂ ਨੇ ਫਿਰ ਕਿਰਪਾ ਕਰ ਦੇਣੀ ਹੈ। ਪਰ ਗੱਲ ਹੈ ਵੀ ਸਵਾਰ ਹੋ ਜਾਵੇ ਕੋਈ, ਫਿਰ ਉਸ ਨੂੰ ਪਾਰ ਲਾ ਦੇਣਾ। ਸਤਿਗੁਰੂ ਜੀ ਪਾਰ ਲਾ ਦਿੰਦੇ ਨੇ ਜੇ ਕੋਈ ਇਸ ਬੇੜੇ ਵਿੱਚ ਸਵਾਰ ਹੋ ਜਾਵੇ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਤੇ ਨਾਲ ਹੀ ਸ਼ਰਤ ਵੀ ਰੱਖ ਦਿੱਤੀ, ਜੋ ਸਰਧਾ ਕਰ ਸੇਵਦੇ। ਸਰਧਾ ਭਾਵਨਾ ਗੁਰੂ ਦੇ ਨਾਲ ਅੰਦਰੋਂ ਪ੍ਰੀਤ ਹੈ। ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਪਾਰ ਉਤਾਰਨ ਹਾਰ, ਪਾਰ ਉਤਾਰਾ ਉਹਦਾ ਹੀ ਹੁੰਦਾ ਜਿਹੜੇ ਭਾਵਨਾ ਕਰਕੇ ਪਾਰ ਹੁੰਦੇ ਨੇ, ਜਿਨ੍ਹਾਂ ਨੂੰ ਯਕੀਨ ਆ ਗਿਆ, ਜਿਨ੍ਹਾਂ ਨੂੰ ਵਿਸ਼ਵਾਸ ਆ ਗਿਆ, ਭਰੋਸੇ ਦੀ ਗੱਲ ਹੈ।
ਤਾਂ ਤੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਭਾਈ ਉਹ ਵਾਹਿਗੁਰੂ ਦਾ ਨਾਮ ਅਨੇਕਾਂ ਜੂਨਾਂ ਦੇ ਕੀਤੇ ਹੋਏ ਸਾਰੇ ਪਾਪ ਨਾਸ ਕਰ ਦਿੰਦਾ ਹੈ। ਸਿਮਰਨ ਕਰਨ ਵਾਲੇ ਜੀਵ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਭਵਜਲ ਪਾਰ ਉਤਾਰਾ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਨੇ। ਕਾਇਆ ਨਗਰ ਵਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਕਾਇਆ, ਕਾਇਆ ਤੋਂ ਭਾਵ ਸਰੀਰ, ਨਗਰ, ਇਸ ਨਗਰ ਵਿੱਚ ਉਹ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮਾਲਕ ਪਰਮਾਤਮਾ ਸਾਡੇ ਸਰੀਰ, ਇਸ ਸਰੀਰ ਦੇ ਵਿੱਚ ਵਸਦਾ ਹੈ। ਕਾਇਆ ਨਗਰ ਬਸਤ ਹਰ ਸੁਆਮੀ, ਇਸ ਕਾਇਆ ਰੂਪੀ ਸਰੀਰ ਦੇ ਵਿੱਚ ਉਹ ਪਰਮਾਤਮਾ ਵਸਦਾ ਹੈ। ਨਿਰਭਉ ਨਿਰਵੈਰ ਨਿਰੰਕਾਰਾ, ਉਸ ਨੂੰ ਕੋਈ ਡਰ ਨਹੀਂ, ਉਸ ਨੂੰ ਕਿਸੇ ਨਾਲ ਵੈਰ ਨਹੀਂ, ਉਹਦਾ ਕੋਈ ਖਾਸ ਆਕਾਰ ਨਹੀਂ। ਨਿਰੰਕਾਰਾ, ਉਹ ਸਾਡੇ ਇਸ ਸਰੀਰ ਦੇ ਅੰਦਰ ਹੀ ਵਸਦਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਅੰਦਰ ਵਸਦਾ ਹੈ, ਪਰ ਅਸੀਂ ਉਸ ਨੂੰ ਬਾਹਰ ਭਾਲਦੇ ਆ, ਅਸੀਂ ਬਾਹਰ ਮੁਖੀ ਹੋ ਗਏ ਆ। ਜੇ ਕਿਤੇ ਗੁਰੂ ਕਿਰਪਾ ਕਰੇ, ਗੁਰੂ ਦੇ ਸ਼ਬਦ ਰਾਹੀਂ ਅੰਤਰਮੁਖੀ ਹੋ ਗਏ, ਉਸ ਵਾਹਿਗੁਰੂ ਨੂੰ ਬਾਹਰ ਭਾਲਣ ਦੀ ਬਜਾਏ ਅੰਦਰ ਹੀ ਵੇਖ ਲਈਏ। ਗੁਰੂ ਸਮਝ ਦਿੰਦਾ ਹੈ, ਗੁਰੂ ਸਮੱਤ ਦਿੰਦਾ ਹੈ। ਜਿਸ ਨੂੰ ਬਾਹਰ ਭਾਲਦਾ ਹੈ, ਕਾਹੇ ਰੇ ਬਨ ਖੋਜਣ ਜਾਈ, ਕਿਉਂ ਬਾਹਰ ਭੱਜਿਆ ਫਿਰਦਾ ਹੈ। ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਸਰਬ ਨਿਵਾਸੀ ਜਿਹੜੇ ਸਾਰੇ ਰਮਿਆ ਹੋਇਆ, ਸਦਾ ਅਲੇਪਾ ਸਾਰਿਆਂ ਦੇ ਵਿੱਚ ਰਮਿਆ ਹੋਇਆ ਵੀ ਅਲੇਪ ਹੈ, ਸਾਰਿਆਂ ਦੇ ਵਿੱਚ ਰਹਿੰਦਾ ਵੀ ਹੈ ਤੇ ਵੱਖਰਾ ਵੀ ਹੈ। ਉਹੀ ਸੰਗ ਸਮਾਈ ਤੇਰੇ ਨਾਲ ਰਹਿੰਦਾ ਹੈ। ਕਿਵੇਂ ਰਹਿੰਦਾ? ਜਿਵੇਂ ਫੁੱਲਾਂ ਦੇ ਵਿੱਚ ਸੁਗੰਧੀ ਰਹਿੰਦੀ ਹੈ, ਦਿਸਦੀ ਤਾਂ ਨਹੀਂ, ਹਵਾ ਚੱਲਦੀ ਦਿਸਦੀ ਨਹੀਂ, ਮਹਿਸੂਸ ਹੁੰਦੀ ਹੈ। ਸੁਗੰਧੀ ਵੀ ਮਹਿਸੂਸ ਹੁੰਦੀ ਹੈ ਪਰ ਦਿਖਦੀ ਨਹੀਂ। ਇਸੇ ਤਰ੍ਹਾਂ ਹੀ ਉਹ ਵਾਹਿਗੁਰੂ ਤੇਰੇ ਨਾਲ ਰਹਿੰਦਾ ਪਰ ਤੈਨੂੰ ਦੀਂਹਦਾ ਨਹੀਂ। ਗੁਰੂ ਰਾਮਦਾਸ ਮਹਾਰਾਜ ਜੀ ਅੱਜ ਕਿਰਪਾ ਕਰਦੇ ਨੇ, ਕਹਿੰਦੇ ਨੇ ਕਾਇਆ ਨਗਰ ਬਸਤ ਹਰ ਸੁਆਮੀ, ਤੇਰੇ ਇਸ ਕਾਇਆ ਵਿੱਚ, ਇਸ ਸਰੀਰ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਹੈ। ਨਿਰਭਉ ਨਿਰਵੈਰ ਨਿਰੰਕਾਰ, ਉਸ ਨੂੰ ਕਿਸੇ ਦਾ ਭੈ ਨਹੀਂ, ਉਹ ਕਿਸੇ ਨਾਲ ਵੈਰ ਨਹੀਂ ਕਰਦਾ, ਉਹਦਾ ਕੋਈ ਖਾਸ ਆਕਾਰ ਨਹੀਂ। ਨਿਰੰਕਾਰ ਨਿਰ ਆਕਾਰ ਹੈ ਜਿਹੜਾ ਅੰਦਰ ਤੇਰੇ ਵਸਦਾ ਗਾ।
ਹਰ ਨਿਕਟ ਬਸਤ ਕਸ ਨਦਰ ਨ ਆਵੇ, ਹਰ ਲਾਧਾ ਗੁਰ ਵਿਚਾਰਾ। ਪਰਮਾਤਮਾ ਸਾਡੇ ਅੰਦਰ ਵਸਦਾ, ਸਾਡੇ ਨੇੜੇ ਵਸਦਾ, ਸਾਨੂੰ ਦਿਸਦਾ ਨਹੀਂ। ਹਰ ਨਿਕਟ ਬਸਤ ਕਸ ਨਦਰ ਨਾ ਆਵੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਪਰਮਾਤਮਾ, ਜਿਹਨੇ ਇਹ ਖੇਲ ਰਚਿਆ, ਜਿਹਨੇ ਰਚਨਾ ਰਚੀ ਹੈ, ਸਾਰੀ ਦੁਨੀਆ ਸਾਜੀ ਹੈ, ਇਹ ਲੋਕ ਪਰਲੋਕ ਬਣਾ ਦਿੱਤਾ ਹੈ, ਉਹ ਵਾਹਿਗੁਰੂ ਸਾਡੇ ਨਾਲ ਹੈ, ਸਾਜਨ ਬਣ ਕੇ, ਮਿੱਤਰ ਬਣ ਕੇ ਸਾਡੇ ਨਾਲ ਖੜਾ। ਬੇਅੰਤ ਉਦਾਹਰਨਾਂ ਦੇ ਕੇ ਮਹਾਰਾਜ ਨੇ ਥਾਂ ਥਾਂ ਤੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਜਨੜਾ, ਹਰ ਸਾਜਨੜਾ ਨਿਕਟ ਖਲੋਇੜਾ ਸਾਜਨੜਾ, ਉਹ ਤੇਰੇ ਨਿਕਟ, ਤੇਰੇ ਨਾਲ ਖੜਾ ਗਾ। ਅੱਜ ਗੁਰੂ ਰਾਮਦਾਸ ਮਹਾਰਾਜ ਵੀ ਇਹ ਗੱਲ ਕਹਿੰਦੇ ਨੇ, ਹਰ ਨਿਕਟ ਵਸਤ, ਹਰ ਨਿਕਟ ਵਸਤ ਕਦੇ ਨਜ਼ਰ ਨਾ ਆਵੇ। ਉਹ ਤੇਰੇ ਨਾਲ ਖੜਾ ਗਾ ਪਰ ਤੈਨੂੰ ਨਜ਼ਰ ਨਹੀਂ ਆਉਂਦਾ। ਹੁਣ ਪਤਾ ਕਿਵੇਂ ਲੱਗੇ? ਹਰ ਲਾਧਾ ਗੁਰ ਵਿਚਾਰਾ, ਗੁਰੂ ਦੀ ਬਖਸ਼ੀ ਸੂਝ ਨਾਲ ਉਹ ਹਰੀ ਲੱਭ ਪੈਂਦਾ, ਲਾਧਾ ਲੱਭ ਪੈਂਦਾ ਹੈ। ਗੁਰ ਵਿਚਾਰਾ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਕਿਰਪਾ ਕਰੇ, ਸਾਡੇ ਕੋਲੇ ਖੜਾ ਉਹ ਵੇਖੇ, ਉਹ ਸਾਨੂੰ ਵੇਖਦਾ, ਉਹਨਾਂ ਨਜ਼ਰ ਨਾ ਆਵੇ। ਅਸੀਂ ਪਾਪ ਕਮਾਉਂਦੇ ਹਾਂ ਉਹਨੂੰ ਭੁੱਲ ਕੇ, ਅਸੀਂ ਠੱਗੀਆਂ ਚੋਰੀਆਂ ਕਰਦੇ ਹਾਂ ਉਹਨੂੰ ਭੁੱਲ ਕੇ ਕਰਦੇ ਹਾਂ, ਅਪਰਾਧ ਕਰਦੇ ਹਾਂ ਉਹਨੂੰ ਭੁੱਲ ਕੇ। ਜੇ ਸਾਨੂੰ ਪਤਾ ਹੋਵੇ ਪਰਮਾਤਮਾ ਸਾਨੂੰ ਵੇਖਦਾ, ਫਿਰ ਇਹ ਪਾਪ ਨਾ ਕਰੇ, ਕਿ ਕਿਸੇ ਨਾਲ ਠੱਗੀ ਨਾ ਮਾਰੇ। ਉਹ ਪਰਮਾਤਮਾ ਉਹ ਵੇਖਦਾ, ਉਹ ਵੇਖੇ, ਉਹਨਾਂ ਨਜ਼ਰ ਨਾ ਆਵੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨੇ, ਤੇਰੇ ਨਿਕਟ ਖੜਾ ਗਾ, ਤੈਨੂੰ ਵੇਖ ਰਿਹਾ ਗਾ, ਤੂੰ ਤੇ ਬੜੇ ਪਰਦੇ ਲਾ ਕੇ ਪਾਪ ਕਮਾ ਰਿਹਾ ਹੈ। ਦੇ ਕੇ ਵਾੜ ਅਨਕ ਪਰਦੇ ਮੈਂ ਪਰਦਾਰਾ ਸੰਗ ਫਾਕੇ। ਪਰਦੇ ਲਾ ਕੇ ਬੜੇ ਪਾਪ ਕਮਾ ਲਿਆ, ਮੈਨੂੰ ਕੋਈ ਵੇਖਦਾ ਨਹੀਂ, ਪਰ ਪਰਮਾਤਮਾ ਤੈਨੂੰ ਉੱਥੇ ਵੀ, ਉਹਦਾ ਕੈਮਰਾ ਬੜਾ ਵੱਡਾ ਹੈ। ਪਰਮਾਤਮਾ ਦਾ ਕੈਮਰਾ ਹਰ ਇੱਕ ਦੇ ਉੱਤੇ, ਭਾਵੇਂ ਤੂੰ ਕਿੰਨਾ ਵੀ ਲੁਕੋ ਕੇ ਪਾਪ ਕਮਾ ਲੈ, ਤੈਨੂੰ ਵੇਖ ਲੈਂਦਾ ਹੈਗਾ। ਉਹ ਤੇਰੇ ਕੀਤੇ ਕੰਮ ਤੇਰੇ ਸਾਹਮਣੇ ਹੀ ਰੱਖ ਦੇਣੇ ਨੇ, ਤੇਰੇ ਚੰਗੇ ਮਾੜੇ ਕਰਮ ਤੇਰੇ ਸਾਹਮਣੇ ਹੀ ਆ ਜਾਣੇ ਨੇ, ਕਿਉਂਕਿ ਉਹ ਨਿਕਟ ਵਸਦਾ ਗਾ। ਗੁਰੂ ਰਾਮਦਾਸ ਮਹਾਰਾਜ ਨੇ ਇਸ ਗੱਲ ਨੂੰ ਸਿੱਧ ਕਰ ਦਿੱਤਾ ਹੈ, ਹਰ ਨਿਕਟ ਵਸਤ ਕਸ ਨਦਰ ਨਾ ਆਵੇ, ਹਰ ਲਾਧਾ ਗੁਰ ਵਿਚਾਰਾ। ਤੇਰੇ ਨਾਲ ਵਸਦਾ ਗਾ, ਤੈਨੂੰ ਨਜ਼ਰ ਨਹੀਂ ਆਉਂਦਾ, ਪਰ ਗੁਰੂ ਦੀ ਕਿਰਪਾ ਦੇ ਨਾਲ ਸਮਝ ਪੈਂਦੀ ਹੈ, ਸੂਝ ਪੈਂਦੀ ਹੈ। ਗੁਰੂ ਦੀ ਕਿਰਪਾ ਦੇ ਨਾਲ ਲਾਧਾ ਲੱਭ ਲਿਆ, ਗੁਰ ਵਿਚਾਰਾ, ਗੁਰੂ ਦੀ ਕਿਰਪਾ ਦੇ ਨਾਲ ਹਰੀ ਪਰਮਾਤਮਾ ਲੱਭ ਲਿਆ, ਮਿਲਾਪ ਹੋ ਗਿਆ।
ਹਰਿ ਆਪੇ ਸਾਹੋ ਸਰਾਫ ਰਤਨ ਹੀਰਾ, ਹਰਿ ਆਪ ਕੀਆ ਪਸਾਰਾ। ਗੁਰੂ ਦੀ ਬਖਸ਼ੀ ਮੱਤ ਨਾਲ ਇਹ ਸਮਝ ਆ ਗਈ ਕਿ ਪਰਮਾਤਮਾ ਆਪ ਹੀ ਹੀਰਾ ਹੈ, ਆਪ ਹੀ ਰਤਨ ਹੈ, ਆਪ ਹੀ ਇਸ ਨੂੰ ਬਿਹਾਜਣ ਵਾਲਾ ਸਾਹ ਸਰਾਫ ਹੈ ਤੇ ਉਸਨੇ ਆਪ ਹੀ ਇਹ ਜਗਤ ਦਾ ਖਿਲਾਰਾ ਰਚਿਆ ਹੋਇਆ, ਆਪ ਕੀਆ ਪਸਾਰਾ। ਹੁਣ ਗੁਰੂ ਨੇ ਕਿਰਪਾ ਕਰ ਦਿੱਤੀ, ਇਹ ਸਮਝ ਬਖਸ਼ ਦਿੱਤੀ। ਗੁਰੂ ਸਾਨੂੰ ਸੋਝੀ ਦਿੰਦਾ ਹੈ, ਅਕਲ ਦਿੰਦਾ ਹੈ, ਗਿਆਨ ਦਿੰਦਾ ਹੈ, ਸਮਝ ਬਖਸ਼ਦਾ ਹੈ। ਹੁਣ ਜਿਨ੍ਹਾਂ ਨੂੰ ਗੁਰੂ ਦੀ ਮੱਤ ਆ ਗਈ, ਪਤਾ ਲੱਗ ਗਿਆ ਪ੍ਰਮਾਤਮਾ ਆਪ ਹੀ ਹੀਰਾ ਹੈ, ਆਪ ਹੀ ਸਾਹ, ਆਪ ਹੀ ਉਹ ਰਤਨ ਹੈ ਤੇ ਆਪ ਹੀ ਸਾਹ ਹੈ, ਇਹਨਾਂ ਨੂੰ ਬਿਹਾਜਣ ਵਾਲਾ ਸਾਹ ਸਰਾਫ ਹੈ ਤੇ ਉਸਨੇ ਆਪ ਹੀ ਇਹ ਜਗਤ ਦਾ ਖਿਲਾਰਾ ਖਿਲਾਇਆ ਹੋਇਆ ਹੈ। ਆਪ ਹੀ ਪ੍ਰਮਾਤਮਾ ਸਾਰਾ ਖੇਲ ਆਪ ਹੀ ਕਰ ਰਹੀ ਹੈ। ਗੁਰੂ ਨੇ ਸਮਝ ਦੇ ਦਿੱਤੀ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਬਿਹਾਜੇ, ਸੋ ਸਾਹੋ ਸੱਚਾ ਬਣਜਾਰਾ। ਹੇ ਨਾਨਕ, ਜਿਨ੍ਹਾਂ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ ਉਹੀ ਉਹਦਾ ਨਾਮ ਬਿਹਾਜਦਾ ਹੈ। ਵਣਜ ਕਰੋ ਬਣਜਾਰਿਓ, ਅਸੀਂ ਕੋਈ ਵਣਜ ਕਰਨ ਵਾਸਤੇ ਆਏ ਹਾਂ ਦੁਨੀਆ ਤੇ ਉੱਤੇ, ਵਪਾਰ ਕਰਨ ਵਾਸਤੇ ਆਏ ਹਾਂ, ਕੁਝ ਲਾਹਾ ਖੱਟਣ ਵਾਸਤੇ ਆਏ ਹਾਂ। ਕਾਹਦਾ? ਗੁਰੂ ਜੀ ਕਹਿੰਦੇ ਨੇ ਵਣਜ ਕਰੋ, ਵਣਜ ਵਪਾਰ ਕਰੋ, ਬਣਜਾਰਿਓ ਵਖਰ ਲਿਓ ਸੰਭਾਲ, ਇਸ ਵਕਤ ਨੂੰ, ਇਸ ਸਮੇਂ ਨੂੰ ਸੰਭਾਲ ਲਿਓ। ਜੈਸੀ ਵਸਤ ਵਸਾਈ ਹੈ ਤੈਸੀ ਨਿਵਹਿ ਨਾਲ, ਅੱਗੇ ਸਾਹੋ ਸੁਜਾਨ ਹੈ ਲੈਸੀ ਵਸਤ ਸੰਭਾਲ। ਇਹੋ ਜਿਹਾ ਕੋਈ ਵਣਜ ਕਰਕੇ ਜਾਵੇਂਗਾ, ਚੰਗਾ ਕੋਈ ਇੱਥੋਂ ਲਾਹਾ ਖੱਟ ਕੇ ਜਾਵੇਂਗਾ, ਉਹਦੀ ਕਦਰ ਪਵੇਗੀ ਦਰਗਾਹ ਦੇ ਵਿੱਚ। ਦਰਗਾਹ ਦੇ ਵਿੱਚ ਤੇਰਾ ਉੱਥੇ ਜੀਵਨ ਸਫਲਾ ਹੋ ਜਾਵੇਗਾ, ਤੇਰਾ ਆਉਣਾ ਜਾਣਾ ਸਫਲ ਹੋ ਜਾਵੇਗਾ। ਜਿਹੋ ਜਿਹੀ ਤੂੰ ਵਸਤੂ ਇਕੱਠੀ ਕਰਕੇ ਜੇ ਤੇ ਪਾਪ ਇੱਥੇ ਹੀ ਤੂੰ ਇਕੱਠੇ ਕਰਕੇ ਲੈ ਗਿਆ, ਸਾਰੀ ਉਮਰ ਲੜਾਈਆਂ ਝਗੜਿਆਂ ਦੇ ਵਿੱਚ, ਦੁਵਿਧਾ ਦੇ ਵਿੱਚ, ਈਰਖਾ ਦੇ ਵਿੱਚ ਹੀ ਗਵਾ ਦਿੱਤੀ। ਪਰ ਮਾਲਕ ਸਭ ਦੇ ਦਿਲਾਂ ਦੀਆਂ ਜਾਣਦਾ। ਕਈਆਂ ਦਾ ਸੁਭਾਅ ਹੁੰਦਾ ਨਾ, ਉਹਨਾਂ ਦੇ ਗੱਲ ਹਾਜ਼ਮ ਨਹੀਂ ਆਉਂਦੀ। ਸਾਰੇ ਪਿੰਡ ਦੇ ਵਿੱਚ ਇੱਕ ਮਿੰਟਾਂ 'ਚ ਇੱਧਰੋਂ ਕਰਦੇ, ਇੱਧਰੋਂ ਦੱਸਤੀ, ਉੱਧਰ, ਉਹ ਹਾਜ਼ਮ ਨਹੀਂ ਆਉਂਦੀ ਕੋਈ ਵੀ ਗੱਲ। ਥੋੜ੍ਹਾ ਜਿਹਾ ਅੰਦਰ ਟਿਕਾ ਬਣਾਈਏ, ਜੇ ਕਿਤੇ ਨਾਮ ਬਾਣੀ ਦਾ ਕਿਣਕਾ ਵਸ ਜਾਵੇ ਨਾ, ਹਿਰਦਾ ਵਿਸਾਲ ਕਰੀਏ, ਅੰਦਰ ਹਾਜ਼ਮਾ ਰੱਖੀਏ, ਗੁਰੂ ਮਹਾਰਾਜ ਦੀ ਬਾਣੀ ਨੂੰ ਟਿਕਾ ਕੇ ਰੱਖੀਏ। ਮਾੜੀ ਮਾੜੀ ਗੱਲ, ਮਾੜੀ ਮਾੜੀ ਗੱਲ ਗਾਹਾਂ ਦੀ ਗਾਹਾਂ ਫੂਸ ਪਾਈ ਜਾਣਾ, ਚੁਗਲੀਆਂ ਕਰੀ ਜਾਂਦੀਆਂ ਨੇ, ਉਹ ਲੜਾਈਆਂ ਕਰਾ ਦੇਣੇ ਛੋਟੀ ਛੋਟੀ ਗੱਲ ਤੋਂ। ਇੱਕ ਰਾਜਾ ਸੀ, ਕਹਿੰਦੇ ਨੌਕਰ ਰੱਖਣਾ, ਇਹ ਵੱਡੇ ਸੰਤ ਜੀ ਮਹਾਰਾਜ ਇੱਕ ਗੱਲ ਸੁਣਾਇਆ ਕਰਦੇ।
ਕਿਸੇ ਪਠਾਨ ਨੇ ਆ ਕੇ ਨੌਕਰੀ ਕੀਤੀ ਰਾਜੇ ਕੋਲ, ਪਰ ਪਹਿਲਾਂ ਗੱਲ ਦਿੱਤੀ, ਕਹਿੰਦਾ ਮੈਨੂੰ ਚੁਗਲੀ ਕਰਨ ਦੀ ਆਦਤ ਹੈ, ਚੁਗਲੀ ਕਰਦਾ ਜੀ। ਕਹਿੰਦਾ ਰਾਜਾ ਕਹਿੰਦਾ ਚੱਲ ਕੋਈ ਨਾ, ਕਦੇ ਕਦਾਈ ਤਾਂ ਸਰ ਜਿਆ ਕਰੂ। ਪਰ ਥੋੜ੍ਹੇ ਸਮੇਂ ਬਾਅਦ ਜਦੋਂ ਪੂਰਾ ਵਿਸ਼ਵਾਸ ਹੋ ਗਿਆ, ਨੌਕਰੀ ਕਰਦਿਆਂ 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 ਕਰਦਿਆਂ, ਵੱਡੇ ਸੰਤ ਜੀ ਮਹਾਰਾਜ ਸੁਣਾਇਆ ਕਰਦੇ, ਸੰਤ ਬਾਬਾ ਈਸਰ ਸਿੰਘ ਜੀ, ਕੀ ਹੋਇਆ ਇੱਕ ਦਿਨ ਫਿਰ ਚੁਗਲੀ ਕਰਨੀ ਸ਼ੁਰੂ ਕਰ ਦਿੱਤੀ, ਰਾਜੇ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਉਧਰ ਰਾਣੀ ਦੇ ਮਹਿਲਾਂ ਵਿੱਚ ਜਾਇਆ ਕਰੇ, ਉਹਨਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਵੀ ਰਾਜਾ ਹੋਰ ਵਿਆਹ ਕਰਵਾਉਣ ਨੂੰ ਫਿਰਦਾ ਹੈਗਾ। ਉਧਰ ਰਾਜੇ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ, ਦੋਨਾਂ ਨੂੰ ਹੀ ਚੱਕ ਦਿੱਤਾ, ਆਪਸ ਵਿੱਚ ਹੀ ਲੜਾਈਆਂ ਕਰਵਾ ਦਿੱਤੀਆਂ। ਇੰਨੀ ਚੁਗਲੀ ਕਰ ਕਰਕੇ ਮਾਰ ਧਾੜ ਹੋ ਗਈ, ਬਹੁਤ ਵੱਡੀਆਂ ਲੜਾਈਆਂ ਹੋ ਗਈਆਂ। ਭਾਵ ਕਿ ਇੱਕ ਛੋਟੀ ਜਿਹੀ ਚੁਗਲੀ ਨਿੰਦਿਆ ਕੀਤੀ ਹੋਈ ਬਹੁਤ ਵੱਡਾ ਪਵਾੜਾ ਪਾ ਦਿੰਦੀ ਹੈ। ਕਈਆਂ ਦੇ ਗੱਲ ਹਾਜ਼ਮ ਨਹੀਂ ਆਉਂਦੀ, ਛੋਟਾ ਜਿਹਾ ਹਿਰਦਾ ਹੁੰਦਾ ਨਾ, ਉਹ ਜਿਨ੍ਹਾਂ ਦੇ ਅੰਦਰ ਕੋਈ ਗੁਰਬਾਣੀ ਦਾ ਕਿਣਕਾ ਵਸ ਗਿਆ, ਬੜੇ ਉਹਨਾਂ ਦੇ ਅੰਦਰ ਪਿਆਰ ਬਣ ਜਾਂਦਾ ਗਾ, ਬੜਾ ਕੁਝ ਸਮੋ ਲੈਂਦੇ ਨੇ। ਹੁਣ ਜਿਨ੍ਹਾਂ ਦੇ ਹਿਰਦੇ ਵਿੱਚ ਕਿਣਕਾ ਨਾਮ ਦਾ ਵਸ ਜਾਵੇ, ਗੁਰੂ ਦੀ ਬਾਣੀ ਦਾ ਕਿਣਕਾ ਵਸ ਜਾਵੇ, ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਨਾਨਕ ਜਿਸ ਕਿਰਪਾ ਕਰੇ, ਜਿਹਦੇ ਉੱਤੇ ਕਿਰਪਾ ਕਰਦਾ ਗਾ, ਫਿਰ ਹਰ ਨਾਮ ਬਿਹਾਜੇ, ਉਹ ਨਾਮ ਦਾ ਵਪਾਰ ਕਰਦੇ ਨੇ। ਫਿਰ ਉਹ ਚੁਗਲੀਆਂ ਨਿੰਦਿਆ ਨਹੀਂ ਕਰਦੇ, ਪਾਪ ਨਹੀਂ ਕਰਦੇ, ਕਿਸੇ ਦੀ ਲੜਾਈਆਂ ਝਗੜੇ ਨਹੀਂ ਕਰਵਾਉਂਦੇ ਹੈਗੇ। ਉਹ ਕਰਵਾਉਂਦੇ ਨੇ, ਕਰਦੇ ਨੇ, ਪਾਪ ਨਹੀਂ ਕਰਦੇ, ਉਹ ਤੇ ਸਗੋਂ ਪਰਉਪਕਾਰ ਕਰਦੇ ਨੇ, ਭਲਾ ਹੀ ਕਰਦੇ ਨੇ ਕਿਸੇ ਦਾ। ਉਹ ਤਾਂ ਜੀਵਾਂ ਦਾ ਭਲਾ ਹੀ ਕਰਦੇ ਨੇ। ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਦੇ ਨੇ, ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਬਿਹਾਜੇ, ਸੋ ਸਾਹੋ ਸੱਚਾ ਬਣਜਾਰਾ। ਤੇ ਜਿਹਦੇ ਉੱਤੇ ਮਹਾਰਾਜ ਕਿਰਪਾ ਕਰਦਾ ਗਾ ਭਾਈ, ਉਹੀ ਰਤਨ ਨਾਮ ਬਿਹਾਜਦਾ ਗਾ, ਉਹੀ ਸਾਹੂਕਾਰ ਬਣ ਜਾਂਦਾ ਗਾ। ਉਹ ਸਦਾ ਲਈ ਇਸ ਨਾਮ ਰਤਨ ਦਾ ਵਣਜ ਕਰਦਾ ਰਹਿੰਦਾ ਗਾ। ਉਹ ਦੁਨੀਆ ਦੇ ਇਹਨਾਂ ਝਗੜਿਆਂ ਝਮੇਲਿਆਂ ਤੋਂ ਉੱਪਰ ਉੱਠ ਕੇ ਇੱਕ ਨਾਮ ਦਾ ਵਣਜ ਕਰਦਾ ਹੈ। ਅਸੀਂ ਦੁਨੀਆ ਤੇ ਆਏ ਵਣਜ ਕਰਨ ਵਾਸਤੇ ਆ, ਨਾਮ ਦਾ ਵਣਜ ਕਰਨ ਵਾਸਤੇ। ਵਣਜ ਕਰੋ ਬਣਜਾਰਿਓ, ਐ ਬਣਜਾਰਿਓ, ਵਪਾਰ ਕਰਨ ਵਾਲਿਓ, ਨਾਮ ਦਾ ਵਣਜ ਕਰੋ, ਵਪਾਰ ਕਰੋ। ਇਹੀ ਇੱਕ ਲਾਹਾ ਹੈ ਜ਼ਿੰਦਗੀ ਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਨੇ ਬੜੇ ਸੋਹਣੇ ਬਚਨ ਕੀਤੇ ਨੇ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ, ਜਪ ਮਨ RAM ਨਾਮ ਨਿਸਤਾਰਾ। ਐ ਮੇਰੇ ਮਨ, ਉਸ RAM ਦੇ ਨਾਮ ਦਾ ਲਾਹਾ ਲਿਆ ਕਰ, ਵਣਜ ਕਰਿਆ ਕਰ। ਉਹ RAM ਦਾ ਨਾਮ ਕੋਟ ਕੁਟੰਤਰ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਉਹ ਤੇਰੇ ਅਨੇਕਾਂ ਜੂਨਾਂ ਦੇ ਕੀਤੇ ਹੋਏ ਪਾਪ ਤੇਰੇ ਦੁੱਖ ਦਲਿੱਦਰ ਸਾਰੇ ਲਾਹ ਦੇਵੇਗਾ, ਪਾਪ ਲਾਹ ਦੇਵੇਗਾ, ਭਵਜਲ ਪਾਰ ਉਤਾਰਾ, ਇਹ ਸੰਸਾਰ ਸਮੁੰਦਰ ਤੋਂ ਪਾਰ ਲਾ ਦੇਵੇਗਾ, ਤੇਰਾ ਜੀਵਨ ਸਫਲਾ ਹੋ ਜਾਵੇਗਾ। ਤਾਂ ਤੇ ਆਓ ਜੇ ਅਸੀਂ ਗੁਰੂ ਦੇ ਸਿੱਖ ਕਹਾਉਂਦੇ ਆ, ਗੁਰੂ ਦੇ ਸੱਚੇ ਪਿਆਰੇ ਕਹਾਉਂਦੇ ਆ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਹਿਰਦੇ ਵਿੱਚ ਵਸਾਈਏ, ਨਫ਼ਰਤ, ਈਰਖਾ, ਦੁਵਿਧਾ ਖਤਮ ਕਰੀਏ, ਸਭ ਨਾਲ ਪਿਆਰ ਕਰੀਏ, ਸਭ ਨੂੰ ਆਪਣੇ ਬਣਾਈਏ, ਆਪ ਸਾਰਿਆਂ ਦੇ ਬਣ ਜਾਈਏ ਤੇ ਸਤਿਗੁਰੂ ਜੀ ਰਹਿਮਤ ਕਿਰਪਾ ਹੋਵੇਗੀ। ਗੁਰੂ ਉਹਨਾਂ ਨੂੰ ਪਿਆਰ ਕਰਦਾ ਜਿਹੜੇ ਸਾਰਿਆਂ ਨੂੰ ਪਿਆਰ ਕਰਦੇ ਨੇ। ਜਿਹੜੇ ਈਰਖਾ ਅੰਦਰ ਦਬੈਸ ਕਰਦੇ ਨੇ, ਨਿੰਦਿਆ ਚੁਗਲੀ ਨਾਲ ਭਰੇ ਪਏ ਨੇ, ਉਹਨਾਂ ਨੂੰ ਪਿਆਰ ਨਹੀਂ ਕਰਦਾ। ਭਾਵੇਂ ਅਸੀਂ ਗਾਤਰੇ ਪਾਈ ਫਿਰੀਏ, ਜੇ ਅਸੀਂ ਅੰਦਰੋਂ ਈਰਖਾ ਦੇ ਨਾਲ ਭਰੇ ਪਏ ਆ, ਨਿੰਦਿਆ ਚੁਗਲੀ ਦੇ ਨਾਲ ਭਰੇ ਪਏ ਆ, ਫਿਰ ਗੁਰੂ ਪਿਆਰ ਨਹੀਂ ਕਰਦਾ। ਮੈਂ ਨਾ ਕਰੂੰ ਇਨ ਕੀ ਪ੍ਰਤੀਤ, ਗੁਰੂ ਕਹਿੰਦਾ ਮੈਂ ਇਹਦੀ ਪ੍ਰਤੀਤ ਹੀ ਨਹੀਂ ਕਰਦਾ। ਭਾਵੇਂ ਲੱਖ ਇਹ ਅੰਮ੍ਰਿਤ ਛਕਿਆ ਹੈ, ਚੋਲਾ ਪਾਇਆ ਹੋਇਆ, ਸਿੱਖ ਬਣਿਆ, ਪਰ ਗੁਰੂ ਪ੍ਰਤੀਤ ਨਹੀਂ ਕਰਦਾ, ਭਰੋਸਾ ਨਹੀਂ ਕਰਦਾ। ਗੁਰੂ ਭਰੋਸਾ ਉਹਨਾਂ ਤੇ ਕਰਦਾ ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਨੇ, ਦੁਨੀਆ ਤੇ ਕੋਈ ਪਰਉਪਕਾਰ ਕਰਦੇ ਨੇ, ਭਲਾਈ ਦਾ ਕੰਮ ਕਰਦੇ ਨੇ। ਲੋਕ ਭਲਾਈ ਨਾ ਨਾ ਕਿਸੇ ਦਾ ਮਾੜਾ ਨਾ ਹੋ ਜਾਵੇ, ਹੋਵੇ ਤਾਂ ਕਿਸੇ ਦਾ ਚੰਗਾ ਹੀ ਹੋ ਜਾਵੇ, ਭਲਾ ਹੀ ਹੋਵੇ। ਆਓ ਸਤਿਗੁਰੂ ਜੀ ਰਹਿਮਤ ਕਿਰਪਾ ਕਰਨ, ਜੋ ਪੜ੍ਹਦੇ ਹਾਂ, ਸੁਣਦੇ ਹਾਂ, ਕੋਸ਼ਿਸ਼ ਕਰਿਆ ਕਰੀਏ, ਮਨ ਵਿੱਚ ਵਸਾਈਏ, ਇਸ ਤੇ ਅਮਲ ਕਰੀਏ, ਇਸ ਨੂੰ ਕਮਾਉਣਾ ਕਰੀਏ। ਫਿਰ ਗੁਰੂ ਮਹਾਰਾਜ ਜੀ ਅਸੀਸਾਂ ਬਖਸ਼ੀਸ਼ਾਂ ਦੇਣਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਿਆਈ ਕੋਈ।